ਆ ਵਿਦੇਸ਼ਾਂ 'ਚ ਜਾ ਕੇ ਕੰਮ ਕਰਨੇ ਸੌਖੇ ਨਹੀਂ ਹੁੰਦੇ। ਪੰਜਾਬ 'ਚ ਰਹਿ ਕੇ ਹੀ ਇਹ ਗੱਲ ਕਹਿਣੀ ਸੌਖੀ ਆ ਕਿ ਮੈਂ ਵਿਦੇਸ਼ ਜਾਣਾ। ਫਿਰ ਬੱਚੇ ਮਾਪਿਆਂ ਦੇ ਲੱਖਾਂ ਰੁਪਏ ਲਾ ਕੇ ਵਿਦੇਸ਼ ਚਲੇ ਜਾਂਦੇ ਆ। ਮਾਪੇ ਭਾਵੇਂ ਜਿੰਨੇ ਮਰਜ਼ੀ ਔਖੇ ਹੋਣ, ਭਾਵੇਂ ਉਹਨਾਂ ਨੂੰ ਜ਼ਮੀਨ ਵੇਚਣੀ ਪਵੇ ਜਾਂ ਕਿਸੇ ਤੋਂ ਪੈਸੇ ਫੜਨੇ ਪੈਣ, ਪਰ ਉਹ ਬੱਚੇ ਨੂੰ ਬਾਹਰ ਭੇਜ ਦਿੰਦੇ ਆ। ਪਰ ਯਾਰੋ, ਬਾਹਰ ਦੇ ਹਾਲਾਤ ਵੀ ਸਹੀ ਨਹੀਂ ਆ। ਵਿਦੇਸ਼ਾਂ 'ਚ ਜਾ ਕੇ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਕਈ ਕਈ ਘੰਟੇ ਕੰਮ ਕਰਨਾ ਪੈਂਦਾ ਹੈ। ਕਈ ਦਿਨ ਤਾਂ ਅਜਿਹੇ ਵੀ ਆਉਂਦੇ ਆ ਕਿ ਬਿਨਾਂ ਰੋਟੀ ਖਾਧੇ ਵੀ ਗੁਜ਼ਾਰਾ ਕਰਨਾ ਪੈਂਦਾ ਹੈ। ਅੱਜ ਆਪਾਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਨ ਜਾ ਰਹੇ ਹਾਂ। ਇਸ ਨੂੰ ਦੇਖ ਕੇ ਤੁਹਾਨੂੰ ਪਤਾ ਚੱਲ ਜਾਵੇਗਾ ਕਿ ਇਹਨਾਂ ਕੰਟਰੀਆਂ ਵਿੱਚ ਰੋਟੀ ਤੋਂ ਜ਼ਰੂਰੀ ਕੰਮ ਆ। ਇਹ ਵੀਰ ਨੂੰ ਮਸਾ ਮਸਾ ਹੀ ਟਾਈਮ ਮਿਲਿਆ ਤੇ ਵੀਰ ਨੇ ਹੱਥ ਵੀ ਨਹੀਂ ਧੋਤੇ, ਗੰਦੇ ਹੱਥਾਂ ਨਾਲ ਹੀ ਇਹ ਵੀਰ ਰੋਟੀ ਖਾ ਰਿਹਾ ਹੈ। ਜੀ ਹਾਂ, ਸਕਰੀਨ ਤੇ ਚੱਲਦੀ ਤੁਸੀਂ ਵੀਡੀਓ ਦੇਖ ਸਕਦੇ ਹੋ ਕਿ ਆਹ ਸਰਦਾਰ ਵੀਰ ਜਿਹੜਾ ਲੱਗਦਾ ਵਾ ਕਿ ਕੋਈ ਲੇਬਰ ਵਾਲਾ ਕੰਮ ਕਰਕੇ ਆਇਆ, ਇਸ ਦੇ ਹੱਥ ਵੀ ਲਿਬੜੇ ਹੋਏ ਨੇ, ਪਜਾਮਾ ਵੀ ਗੰਦਾ ਹੋਇਆ ਹੈ ਤੇ ਬੂਟ ਵੀ ਗੰਦੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਵੀਰ ਨੇ ਆਪਣੇ ਹੱਥ ਤੱਕ ਨਹੀਂ ਧੋਤੇ ਤੇ ਰੋਟੀ ਨੂੰ ਵੇਖੋ ਕਿਵੇਂ ਜਲਦਬਾਜ਼ੀ 'ਚ ਖਾ ਰਿਹਾ ਹੈ। ਸੋ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਵਿਦੇਸ਼ਾਂ 'ਚ ਜਾ ਕੇ ਚੰਗੀਆਂ ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਫਿਰ ਹੀ ਡਾਲਰ ਤੇ ਪਾਉਂਡ ਕਮਾਏ ਜਾਂਦੇ ਆ। ਪਰ ਇਹ ਮਿਹਨਤ ਜੇ ਤੁਸੀਂ ਪੰਜਾਬ 'ਚ ਕਰੋ ਤਾਂ ਪੰਜਾਬ 'ਚ ਵੀ ਵਧੀਆ ਪੈਸੇ ਕਮਾ ਸਕਦੇ ਹੋ ਤੇ ਫੈਮਿਲੀ ਦੇ ਨਾਲ ਰਹਿ ਸਕਦੇ ਹੋ। ਸੋ ਬਾਕੀ ਸਾਡਾ ਚੈਨਲ ਇਸ ਵੀਰ ਨੂੰ ਦਿਲ ਤੋਂ ਸਲੂਟ ਕਰਦਾ ਹੈ। ਸੋ ਤੁਸੀਂ ਵੀ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਇਸ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।